ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਪਰਮਜੀਤ ਕੌਰ, ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ। ਆਪਾਂ ਅੱਜ ਲੱਗੇ ਆ ਖੀਰ ਪੂੜੇ ਬਣਾਉਣ। ਆਪਾਂ ਦੁੱਧ ਇੱਧਰ ਰੱਖਤਾ ਆ ਉੱਪਰ। ਦੁੱਧ ਰੱਖਤਾ ਆ, ਇਹਨੂੰ ਉਬਾਲ ਆਉਂਦਾ ਤਾਂ ਫਿਰ ਆਪਾਂ ਇਹਦੇ ਵਿੱਚ ਚੌਲ ਪਾਵਾਂਗੇ। ਇੱਧਰ ਆਪਾਂ ਚੌਲ ਭਿਉਂ ਕੇ ਰੱਖੇ ਹੋ ਗਏ, ਅੱਧਾ ਘੰਟਾ ਹੋ ਗਿਆ। ਆਹ ਆਪਾਂ ਗੁੜ ਭਿਉਂ ਕੇ ਰੱਖਿਆ ਆ। ਆਪਾਂ ਬਣਾਉਂਦੇ ਆ ਅੱਜ ਖੀਰ ਪੂੜੇ। ਅੱਜ ਸਾਉਣ ਮਹੀਨਾ ਸੈਲੀਬ੍ਰੇਟ ਕਰਦੇ ਆ। ਮੀਂਹ ਤਾਂ ਆਉਂਦਾ ਨਹੀਂਗਾ, ਮੀਂਹ ਪਤਾ ਨਹੀਂ ਕਦੋਂ ਆਉਣਾ ਆ। ਖੀਰ ਪੂੜੇ ਬਣਾ ਕੇ ਖਾਂਦੇ ਆ ਅੱਜ। ਲਓ ਜੀ, ਦੁੱਧ ਨੂੰ ਆਪਣੇ ਨੂੰ ਉਬਾਲਾ ਆ ਗਿਆ। ਹੁਣ ਵਿੱਚ ਆਪਾਂ ਚੌਲ ਪਾਤੇ ਆ। ਹੁਣ ਆਪਾਂ ਇਹਨੂੰ ਹੌਲੀ ਹੌਲੀ ਸਿਮ ਗੈਸ ਤੇ ਪਕਾਵਾਂਗੇ, ਰਿਝਾਵਾਂਗੇ ਇਹਨੂੰ। ਹੌਲੀ ਹੌਲੀ ਬਣਦੀ ਰਹੂਗੀ। ਆਪਾਂ ਕੜਛੀ ਮਾਰਦੇ ਰਵਾਂਗੇ ਵਿੱਚ ਵੀ ਥੱਲੇ ਨਾ ਲੱਗੂਗੀ, ਸਿਮ ਤੇ ਕਰਕੇ ਬਣਾਵਾਂਗੇ। ਖੀਰ ਆਪਣੀ ਬਣ ਗਈ ਆ, ਖੀਰ ਬਣ ਕੇ ਤਿਆਰ ਹੋ ਗਈ ਆ। ਹੁਣ ਆਪਾਂ ਵਿੱਚ ਇਹਦੇ ਪਾ ਦਾਂਗੇ ਮਿੱਠਾ, ਖੰਡ ਪਾ ਦਿਆਂਗੇ।
ਖੀਰ ਆਪਣੀ ਬਣ ਗਈ ਆ, ਖੰਡ ਖੁਰ ਗਈ ਵਿੱਚ। ਆਪਾਂ ਹੁਣ ਪਾ ਦਾਂਗੇ ਡਰਾਈ ਫਰੂਟ, ਇਹ ਕਾਜੂ ਤੇ ਬਦਾਮ ਆ, ਇਹ ਵੀ ਪਾਤੇ ਵਿੱਚ ਆਪਾਂ। ਖੀਰ ਬਣ ਕੇ ਤਿਆਰ ਹੋ ਗਈ ਆ। ਹੁਣ ਆਪਾਂ ਬਣਾਵਾਂਗੇ ਪੂੜੇ। ਗੈਸ ਕਰ ਦਿੰਨੇ ਆ ਬੰਦ। ਲਓ ਜੀ, ਆਪਾਂ ਹੁਣ ਪੂੜਿਆਂ ਦੀ ਤਿਆਰੀ ਕਰਦੇ ਆ। ਆਟਾ ਛਾਣਦੇ ਆਪਾਂ।
ਪੂੜੇ ਰੱਖੇ, ਪਤਾ ਨਹੀਂ ਕਿੱਥੇ ਗਵਾਚ ਗਏ।
ਆਹ ਗੁੜ ਵਾਲਾ ਪਾਣੀ ਹੈ, ਇਹ ਆਪਾਂ ਛਾਣ ਲਿਆ ਸੀਗਾ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਆਟਾ ਪਾ ਕੇ ਘੋਲ ਲਾਂਗੇ। ਲਓ ਜੀ, ਆਪਣਾ ਘੋਲ ਬਣ ਕੇ ਤਿਆਰ ਹੋ ਗਿਆ ਤੇ ਹੁਣ ਆਪਾਂ ਬਣਾਉਣੇ ਸ਼ੁਰੂ ਕਰਦੇ ਹਾਂ। ਤਵਾ ਧੋ ਲਈਏ ਪਹਿਲਾਂ। ਆਹ ਲਓ ਜੀ, ਤਵਾ ਆਪਣਾ ਗਰਮ ਹੋ ਗਿਆ। ਉੱਪਰ ਆਪਾਂ ਲਾ ਲਾਂਗੇ ਹੁਣ ਤੇਲ। ਗੈਸ ਘੱਟ ਕਰ ਲਈਏ।
ਆਸੇ ਪਾਸੇ ਲਾ ਦਈਏ ਤੇਲ। ਵੀ ਹੋ ਗਿਆ ਵਧੀਆ।
ਬੱਦਲਵਾਈ ਹੋ ਗਈ ਆ, ਦੇਖੋ ਹੁਣ ਮੀਂਹ ਆਉਂਦਾ ਕਿ ਨਹੀਂ ਆਉਂਦਾ। ਆਪਾਂ ਵਲੌਗ the we and ਇੱਥੇ ਕਰਦੇ ਆ, ਮਿਲਦੇ ਆ ਕਿਸੇ ਹੋਰ ਵਲੌਗ ਦੇ ਨਾਲ। ਜਦ ਤੱਕ ਲਈ ਸਤਿ ਸ੍ਰੀ ਅਕਾਲ ਜੀ।